ਅੰਮ੍ਰਿਤਪੁਰ ਦਾ ਨਾਮ ਕੱਢ ਲੀਏ ਜਦੋਂ ਜੇਡੀ ਬਲ ਜਨਾਬ ਜੀ ਸਨਮਾਨ ਕਰਤਾ ਹੌਲੀ ਮੈਂ ਤੇ ਮੈਂ ਤੇ ਮੈਂ ਤੇ ਇਹ ਕਹੀ ਇਹ ਫੈਸਲੇ ਲੈ ਕੇ ਅੱਗੇ ਮਰਜੀਦ ਕਮਾਈ ਨੇ ਨਾ ਬਾਏ ਸਿਟੀ ਆਫ ਕਮਾਈ ਮੈਂ ਚੇ ਬੋਣਾ ਸਾਹਿਬ ਕੈਂਟ ਥੋੜਾ ਜਿਹਾ ਉਹ ਵੀਰੇ ਨਾਲ ਅੱਜ ਇੱਥੇ ਮੈਨੂੰ ਬੁਲਾ ਕੇ ਬਹੁਤ ਵੱਡਾ ਮਾਣ ਵਕਸਿਆ ਇੱਥੇ ਮੈਂ ਅੱਜ ਪਹਿਲੀ ਵਾਰ ਹੀ ਆਇਆ ਹੈ

ਦਾਇਨਾਤਾ ਉੱਤ ਪਾੜੀ ਲੰਬੀ ਨਹੀਂ ਰੱਖੀ ਹੈ ਮੁੱਟਿਆ ਨੇ ਹਕੀਖ ਦਾ ਪਰਾਂਦਾ ਨਹੀਂ ਉਹ ਦੇਖਦਾ ਪਰਾਂ ਇਹ ਬੜੀ ਖੁਸ਼ੀ ਦਾ ਮੌਕਾ ਹੈ ਸਾਡੀ ਆਲਰੀਡਿਆ ਬੀ ਆਵਨੇ ਡਿਸਟ੍ਰਿਕਟ ਸਟੇਸ਼ਨ ਨਾਬਾ ਬ੍ਰਾਂਚ ਨੇ 25 ਸਾਲ ਦੇ ਇਹ ਕਾਰਜਕ੍ਰਮ ਦਾ ਪੂਰਾ ਕਰਕੇ ਅੱਜ ਰਜ ਜਨਤੀ ਸਮਾਰੋਹ ਮਨਾ ਰਹੇ ਨੇ ਔਰ ਇਸ ਸਮਾਰੋਹ ਦੇ ਵਿੱਚ ਨਵਾ ਬਰਾਦਰੀ ਨੇ ਸਮਾਜ ਸੇਵਾ ਵਾਸਤੇ ਬਲੱਡ ਡੋਨੇਸ਼ਨ ਕੈਂਪ ਔਰ ਮੈਡੀਕਲ ਚੈੱਕਅਪ ਕੈਂਪ ਦੀ ਆਯੋਜਨ ਕੀਤਾ ਹੈ ਜੋ ਕਿ ਸੱਚਮੁੱਚ ਸਵਾਜ ਦੇ ਵਾਸਤੇ ਬਹੁਤ ਹੀ ਚੰਗਾ ਕੰਮ ਹੈ ਉਸ ਤੋਂ ਇਲਾਵਾ ਸਾਡੀ ਇਸ ਨਵਾ ਬ੍ਰਾਂਚ ਨੇ ਬਜ਼ੁਰਗਾਂ ਦਾ ਸਨਮਾਨ ਬੱਚਿਆਂ ਨੂੰ ਇਨਾਮ ਤੇ ਔਰਤਾਂ ਦਾ ਸਾਡੀ ਜਿਹੜੀ ਲੇਡੀਆਂ ਹੈ ਉਹ ਕੰਮ ਕਰਦੀਆਂ ਉਹਨਾਂ ਦਾ ਸਨਮਾਨ ਪਲੱਸ ਸਮਾਜ ਦੇ ਵਿੱਚ ਜਿਹੜੇ ਸਾਡੀ ਬਰਾਦਰੀ ਦਾ ਸਾਡੇ ਦੇਸ਼ ਦਾ ਨਾਮ ਉੱਚਾ ਕਰ ਰਹੇ ਨੇ ਆਪਣੇ ਕੰਮ ਦੇ ਨਾਲ ਉਹਨਾਂ ਦਾ ਸਨਮਾਨ ਕਰਨ ਦਾ ਸਾਰੀ ਪ੍ਰੋਗਰਾਮ ਆਰਗੇਨਾਈਜ਼ ਕੀਤੇ ਨੇ ਉਹਦੇ ਲਈ ਮੈਂ ਨਾਬਾ ਬ੍ਰਾਂਚ ਨੂੰ ਬਹੁਤ ਬਹੁਤ ਵਧਾਈ ਦੇਵਾਂਗਾ ਸ ਨਵਾਂ ਬ੍ਰਾਂਚ ਦੇ ਇਸ ਕਾਰਜਕ੍ਰਮ ਨੂੰ ਲਗਾਤਾਰ 25 ਸਾਲ ਤੱਕ ਇਸ ਕਾਰਜਕ੍ਰਮ ਨੂੰ ਆਰਗੇਨਾਈਜ਼ ਕਰਨਾ ਕੋਈ ਛੋਟਾ ਕੰਮ ਨਹੀਂ ਬਹੁਤ ਵੱਡਾ ਕੰਮ ਹੈ ਇਸ ਲਈ ਮੈਂ ਬਰਾਦਰੀ ਦੇ ਜਿਹੜੇ ਪ੍ਰਧਾਨ ਨੇ ਜਸਪਾਲ ਜੁਨੇਜਾ ਜੀ ਉਹਨਾਂ ਨੂੰ ਖਾਸ ਕਰ ਵਿਸ਼ੇਸ਼ ਰੂਪ ਤੇ ਵਧਾਈ ਦੇਵਾਂਗਾ ਉਹਨਾਂ ਦੀ ਪੂਰੀ ਟੀਮ ਨੂੰ ਵੀ ਔਰ ਨਾਲ ਨਾਲ ਨਾਬਾ ਦੇ ਜਿਹੜੇ ਸਾਡੇ ਮਿਆਲੀ ਬਰਾਦਰੀ ਦੇ ਪਰਿਵਾਰ ਨੇ ਉਹ ਵੀ ਵਧਾਈ ਦੇ ਪਾਤਰ ਨੇ ਕਿਉਂਕਿ ਜਦ ਤੱਕ ਉਹਨਾਂ ਦਾ ਸਹਿਯੋਗ ਨਹੀਂ ਹੋਏਗਾ ਇਹ ਕਾਰਜਕ੍ਰਮ ਨਹੀਂ ਹੋ ਸਕਦੇ ਤੇ ਮੇਰੇ ਮੈਂ ਕਹਿਣਾ ਚਾਹਾਂਗਾ ਕਿ ਨਾਬਾ ਬਰਾਦਰੀ ਅਸੀਂ ਸਾਡਾ ਅਸੀਂ ਦਿੱਲੀ ਤੋਂ ਆਇਆ ਸਾਡਾ ਟੋਨੂ ਸਲਾਮ ਹੈ ਇਹ ਬੜੀ ਚੰਗੀ ਗੱਲ ਹੈ ਕਿ ਤੁਸੀਂ ਲਗਾਤਾਰ ਇਹਨੇ ਸਾਲਾਂ ਤੋਂ ਇਹ ਕਾਰਜਕ੍ਰਮ ਆਰਗੇਨਾਈਜ਼ ਕਰ ਰਹੇ ਹੋ ਤੁਸੀਂ ਸੱਚਮੁੱਚ ਵਧਾਈ ਦੇ ਪਾਤਰ ਹੋ ਔਰ ਮੈਂ ਉਮੀਦ ਕਰਦਾ ਐਸੀ ਤਰ੍ਹਾਂ ਤੁਸੀਂ ਅੱਗੇ ਵੀ ਚਲਦੇ ਰਹੋਗੇ ਔਰ 골ਡਨ ਜੁਬਲੀ ਤੇ ਵੀ ਕੋਸ਼ਿਸ਼ ਕਰਾਂਗੇ ਅਸੀਂ ਤੁਹਾਡੇ ਨਾਲ ਹੋਈ ਹੈ ਥੈਂਕ ਯੂ ਦੇਖੋ ਅਸੀਂ ਤੁਹਾਡੇ ਲਈ ਵੀ ਚੰਗੀ ਗੱਲ ਮੰਗ ਲਈ ਆਪਣੇ ਲਈ ਵੀ ਵੱਡੇ ਦੀ ਉਮਰ ਲੱਭ ਲਈ ਇਸੇ ਵਾਸਤੇ ਤੁਹਾਨੂੰ ਬਹੁਤ ਬਹੁਤ ਵਧਾਈਆਂ ਥੈਂਕ ਯੂ ਹਾਂ ਜੀ ਕੀ ਵਾਈਫ ਹੈ इनका यहां पर आना हमें ਬੜਾ ਅੱਛਾ ਲੱਗਾ मतलब ये चीज़ सोच के बड़ा अच्छा लगता है कि सिर्फ़ मेल्स ही नहीं फ़ीमेल्स भी इसमें पूरा पार्टिसिपेट करती है यानी अगर बिरादरी का फंक्शन है तो ऐसा नहीं है कि सिर्फ मेल्स ही हैं फीमेल्स भी उतना पार्टिसिपेट कर रही हैं आ रही हैं मिल रही जुल रही हैं तो ये एक अच्छा मतलब प्लेटफॉर्म है कि सारे फैमिली मेम्बर्स आपस में मिल लेते हैं जो नॉर्मली नहीं भी मिल पाते आज के दिन वो सारे मिलेंगे बातचीत करेंगे तो मुझे लगता है कि बहुत अच्छी चीज़ है सारे मिल रहे हैं सुबह से puri chahal pehla acha lag raha hai inka aana hame bahut hi acha laga main aap sab ka tah dil se dhanyawad karti hu yahan aane ke liye assi ajj silver jubilee year apne is program da mana rahe haan pichle lagatar 25 salan ton assi blood donation camp medical camp ate jeda parivar milan samaroh karde aa rahe haan jede sade bhai sare de itthe member han abbe de vich ki lagbhag 150 member parivar member hai ਉਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਤੇ ਉਹਨਾਂ ਦੇ ਵਿੱਚ ਜਿਹੜਾ ਸਭ ਤੋਂ ਸੀਨੀਅਰ ਉਮਰ ਦਾ ਮੇਲ ਤੇ ਸੀਨੀਅਰ ਉਮਰ ਦੀ ਜਿਹੜੀ ਫੀਮੇਲ ਹੈ ਹਰ ਸਾਲ ਉਹਨਾਂ ਦਾ ਸਨਮਾਨ ਕਰਦੇ ਆ ਤੇ ਇਹਨਾਂ ਚੋਂ ਜਿਹੜੇ ਬੱਚੇ ਕਿਸੇ ਵੀ ਫੀਲਡ ਦੇ ਵਿੱਚ ਚਾਹੇ ਉਹ ਸਪੋਰਟਸ ਹੈ ਚਾਹੇ ਉਹ এডੂਕੇਸ਼ਨ ਹੈ ਜਾਂ ਉਹ ਕਿਸੇ ਵੀ ਫੀਲਡ ਦੇ ਵਿੱਚ ਫਰਸਟ ਆਇਆ ਜਾਂ ਉਹਨੇ ਕੋਈ ਐਕਸਟਰਾ ਆਰਡੀਨਰੀ ਕੰਮ ਕੀਤਾ ਚਾਹੇ ਉਹ ਸੋਸ਼ਲ ਵਰਕਸ ਵੀ ਹੋ ਸਕਦਾ ਹੈ ਉਹਨਾਂ ਦਾ ਸਨਮਾਨ ਕਰਦੇ ਆ ਇਹਦੇ ਸਾਡਾ ਦਿੱਲੀ ਦੇ ਨਾਲ ਅਸੀਂ ਅਟੈਚ ਆ ਜਿਹੜੇ ਕਿ ਆਲ ਇੰਡੀਆ ਦੇ ਸਾਡੇ ਅਜ ਪ੍ਰਧਾਨ ਚੇਅਰਮੈਨ ਉਹ ਸਾਰੇ ਹੁਣ ਇੱਥੇ ਪਹੁੰਚਣ ਵਾਲੇ ਨੇ ਉਹ ਹਰ ਸਾਲ ਦਿੱਲੀ ਤੋਂ ਇੱਥੇ ਉਹ ਜੀ ਆਇਆਂਦੇ ਨੇ ਕਿ ਸਾਡੇ ਹਰਿਆਣੇ ਤੋਂ ਦਿੱਲੀ ਤੋਂ ਗੁਰਦਾਵਾਂ ਤੋਂ ਜਿਹੜੇ ਸਾਡੇ ਹੋਰ ਮੈਂਬਰ ਐ ਉਹ ਵੀ ਇਸ ਦਿਨ ਨੂੰ ਉਡੀਕਦੇ ਨੇ ਤੇ ਹਰ ਸਾਲ ਤਕਰੀਬਨ ਦਸੰਬਰ ਦੇ ਮਹੀਨੇ ਚ ਇਹ ਅਸੀਂ ਪਰਿਵਾਰ ਮਿਲਨ ਸਮਾਰੋਹ ਮਨਾਉਂਦੇ ਆ ਤੇ ਅੱਜ ਉਹਦੇ ਚ ਆਪਾਂ ਸਾਰੇ ਤਿਆਰੀ ਕਰਕੇ ਇੱਥੇ ਇਕੱਠੇ ਹੋਏ ਹਾਂ ਮੇਰੇ ਵੱਲੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰ ਸਤਿ ਸ਼੍ਰੀ ਅਕਾਲ ਅੱਜ ਇੱਥੇ ਮੈਂ ਪਹਿਲੀ ਵਾਰ ਆਇਆ ਹਾਂ ਔਰ ਦੇਖ ਕੇ ਬੜਾ ਮਨ ਖੁਸ਼ ਹੋਇਆ ਇੱਥੇ ਦੇ ਪ੍ਰਧਾਨ ਨੇ ਜਸਪਾਲ ਜੀ ਸਾਡੇ ਵੱਡੇ ਭਰਾ ਨੇ ਤੇ ਇਹ 1947 ਤੋਂ ਸਾਰੀ ਬਰਾਦਰੀ ਸਾਡੇ ਦੇਸ਼ ਇੱਥੇ ਭਾਰਤ ਚਾਈ ਸੀ ਤੇ ਇਹਨਾਂ ਨੇ ਇੱਥੇ ਆ ਕੇ ਲੋਕਾਂ ਦੀ ਬਹੁਤ ਸੇਵਾ ਕੀਤੀ ਹੈ ਤੇ ਪਰਮਾਤਮਾ ਕਰੇ ਇਹ ਦਿਨ ਦੁਨੀ ਰਾਤ ਚੌਂਕਣੀ ਤਰੱਕੀ ਕਰਦੇ ਰਹਿਣ ਇਹਨਾਂ ਨੇ ਅੱਜ ਇੱਥੇ ਖੂਨਦਾਨ ਕੈਂਪ ਮੈਡੀਕਲ ਕੈਂਪ ਲਾਏ ਹੋਏ ਨੇ ਪਰਮਾਤਮਾ ਨੇ ਦਿਨ ਦੁਨੀ ਰਾਤ ਚੌਂਕਣੀ ਤਰੱਕੀ ਬਖਸ਼ੇ